ਫਿਰ ਇੱਕ ਟੇਢੇ ਫੋਨ ਤੇ ਬਣਾ ਕੇ ਮੀਡੀਆ ਨੂੰ ਦੇ ਦਿਆਂਗੇ।
ਚਲੋ ਜੀ ਚਲੋ।
ਲਾਈਵ ਹੀ ਚੱਕ ਲੈਣਾ ਉਹਨੇ, ਮੈਂ ਭੇਜ ਦੇਣਾ।
ਚਲੋ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਜਗ੍ਹਾ ਤੇ ਬੈਠੇ ਆ ਜਿਹੜੀ ਜਗ੍ਹਾ ਤੇ ਲਗਾਤਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਤਰੀਕ ਤੋਂ ਲੈ ਕੇ ਮਰਨ ਵਰਤ ਤੇ ਬੈਠੇ ਨੇ। ਉਸ ਜਿਹੜੇ 22 ਦਿਨ ਹੋ ਗਏ ਨੇ, 22 ਦਿਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਸਿਹਤ ਹੈ ਉਹ ਸੁਭਾਵਿਕ ਹੈ ਕਿ ਜਿਹੜੇ ਮਾੜੇ ਮੋਟੇ ਕਟੌਤੀ ਨਸ਼ਾ ਦੂਜਾ ਦਿੱਕਤਾਂ ਆਉਣੀਆਂ ਸ਼ੁਰੂ ਹੋਣੀਆਂ, ਉਹ ਆਉਣੀਆਂ ਦਿਸਣ ਲੱਗ ਗਈਆਂ। ਉਹ ਚਾਹੇ ਬੀਪੀ ਵੱਧ ਗਿਆ, ਬੀਪੀ ਘਟ ਗਿਆ, ਜਾਂ ਜਿਹੜਾ ਕਿਡਨੀ ਦੇ ਵਿੱਚ ਜਾਂ ਵਜਨ ਘਟਣਾ, ਉਹ ਸਾਰਾ ਕੁਛ ਆਪਾਂ ਨੂੰ ਹੁਣ ਦਿਸਣ ਲੱਗ ਗਿਆ। ਤਾਂ ਉਸ ਦੇ ਵਿੱਚ ਜਦੋਂ ਇਹ ਗੱਲ ਚੱਲਣ ਲੱਗੀ ਪਿੰਡਾਂ ਦੇ ਵਿੱਚ, ਖਾਸ ਕਰਕੇ ਮੈਂ ਗੱਲ ਉਸ ਪਿੰਡ ਦੀ ਕਰਦਾ ਜਿੱਥੋਂ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੰਮ ਪਲ ਨੇ, ਪਿੰਡ ਡੱਲੇਵਾਲ, ਜ਼ਿਲ੍ਹਾ ਫਰੀਦਕੋਟ ਨਾਲ। ਜਦੋਂ ਅਸੀਂ ਦੂਜੇ ਪ੍ਰੋਗਰਾਮ ਦਿੰਦੇ ਸੀਗੇ, ਉਸ ਪਿੰਡ ਵੱਲੋਂ ਇਹ ਬਰਾਕੀ ਚਰਚਾ ਹੋਈ ਵੀ ਆਪਾਂ ਨੂੰ ਬੇਨਤੀ ਕੀਤੀ ਕਿ ਐਕਸ਼ਨ, ਕੋਈ ਸਖਤ ਐਕਸ਼ਨ ਦਿਓ। ਉਸ ਐਕਸ਼ਨ ਦੇ ਵਿੱਚੋਂ ਆਪਾਂ ਸੋਚਦੇ ਸੀ ਵੀ ਪੂਰੇ ਭਾਰਤ 'ਚ ਕਰੀਏ, ਤਾਂ ਪੂਰੇ ਭਾਰਤ ਦੇ ਵਿੱਚ ਵੀ ਕਈ ਸਟੇਟਾਂ ਦੇ ਵਿੱਚ ਪਹਿਲਾਂ ਇਹ ਜਿਹੜੇ ਪ੍ਰੋਗਰਾਮ ਹੈ ਲਗਾਤਾਰ ਹੋ ਰਹੇ ਆ। ਭੁੱਖ ਹੜਤਾਲ ਤੇ ਵੀ ਡੱਲੇਵਾਲ ਦੀ ਹਮਾਇਤ ਤੇ ਭੁੱਖ ਹੜਤਾਲ ਤੇ ਹੀ ਬੈਠੇ ਨੇ, ਤਾਂ ਕਰਨਾਟਕਾ, ਤਾਮਿਲਨਾਡੂ ਦੇ ਵਿੱਚ ਟ੍ਰੇਨਾਂ ਵੀ ਜਾਮ ਕਰ ਚੁੱਕੇ ਨੇ। ਤਾਂ ਫਿਰ ਉਦੋਂ ਬਾਅਦ ਆਪਾਂ ਜਾਣੇ ਕੱਲ੍ਹ ਨੂੰ 18 ਤਰੀਕ ਨੂੰ ਇਕੱਲੇ ਪੰਜਾਬ ਦੇ ਵਿੱਚ ਜਿਹੜਾ ਜਦੋਂ ਪਿੰਡ ਦੀ ਗੱਲ ਆਈ ਹੈ ਤਾਂ ਵੱਡੇ ਪੱਧਰ ਤੇ ਆਪਾਂ 12 ਤੋਂ 3 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕਰਾਂਗੇ ਤੇ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਭਰਾਵੋ, ਜੇ ਤੁਸੀਂ ਇਸ ਘੋਲ ਦੇ ਨਾਲ, ਇਸ ਮੰਗਾਂ ਦੇ ਨਾਲ, ਖਾਸ ਕਰਕੇ ਡੱਲੇਵਾਲ ਸਾਹਿਬ ਦੀ ਸੋਚ ਤੇ ਜਿਹੜੇ ਘਰ ਘਰ ਸਾਡੀ ਗੱਲ ਪਹੁੰਚ ਗਈ ਹੈ, ਤਾਂ ਉਹਨੂੰ ਪਿਆਰ ਕਰਨ ਵਾਲੇ ਤਾਂ ਕੱਲ੍ਹ ਨੂੰ ਲਾਜ਼ਮੀ ਆਪਦਾ ਕੰਮ ਧੰਦਾ ਛੱਡ ਕੇ ਜਿੱਥੇ ਜਿੱਥੇ ਨੇੜੇ ਤੁਹਾਨੂੰ ਰੇਲ ਪਟੜੀਆਂ ਤੇ ਰੇਲਵੇ ਸਟੇਸ਼ਨ ਜਾਂ ਕੋਈ ਸ਼ਹਿਰ, ਤਾਂ ਹਰੇਕ ਪਿੰਡ ਆਪਦੇ ਪਿੰਡੋਂ ਇਕੱਠ ਕਰਕੇ ਸਾਡੀਆਂ ਭੈਣਾਂ, ਨੌਜਵਾਨ ਰੇਲ ਦੀ ਪਟੜੀ ਤੇ ਆਉਣ, ਪਤਾ ਲੱਗੇ ਕੇਂਦਰ ਸਰਕਾਰ ਨੂੰ ਕਿ ਜਿਹੜੀ ਅਸੀਂ ਚੁੱਪ ਧਾਰੀ ਹੋਈ ਹੈ, ਉਸ ਚੁੱਪ ਨੂੰ ਤੋੜਨ ਵਾਸਤੇ ਡੱਲੇਵਾਲ ਸਾਹਿਬ ਦੀ ਹਮਾਇਤ ਨੂੰ ਪਿਆਰ ਕਰਨ ਵਾਲੇ ਸਾਰਾ ਪੰਜਾਬ ਰੇਲ ਦੀਆਂ ਪਟੜੀਆਂ ਤੇ ਬੈਠਾ ਹੈ। ਤਾਂ ਇਹ ਅਪੀਲ ਨੂੰ ਹਰੇਕ, ਭਾਵੇਂ ਸਾਡੀ ਕਿਸੇ ਪਿੰਡ ਦੇ ਵਿੱਚ ਹੋ ਸਕਦਾ ਇਕਾਈ ਨਾ ਹੋਵੇ, ਕਿਉਂਕਿ 12,500 ਪਿੰਡ ਹੈ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਕਿਸੇ ਵੀ ਜਥੇਬੰਦੀ ਦੀ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਇਕਾਈਆਂ ਨਹੀਂ, ਪਰ ਪੰਜਾਬੀਓ ਜਿਹੜੀ ਹੁਣ ਤਕਲੀਫ ਡੱਲੇਵਾਲ ਸਾਹਿਬ ਝੱਲ ਰਿਹਾ, ਪਲ ਪਲ ਉਹਨਾਂ ਦਾ ਜਿਹੜਾ ਸਮਾਂ ਘਟ ਰਿਹਾ। ਅਸੀਂ ਘਰਾਂ 'ਚ ਬੈਠ ਕੇ ਉਹਨਾਂ ਨੂੰ ਬਹੁਤ ਵੱਡਾ ਸਹਾਰਾ ਦੇ ਸਕਦੇ ਹਾਂ। ਸਿਰਫ ਨੇੜੇ ਜਿਹੜੇ 5-5 7 ਕਿਲੋਮੀਟਰ ਤੇ ਰੇਲ ਦੀਆਂ ਪਟੜੀਆਂ ਆ ਜਾਂਦੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ 12 ਤੋਂ 3 ਚੇਤਾਵਨੀ ਦਿੱਤੀ ਆਪਾਂ ਸਰਕਾਰ ਨੂੰ ਬਈ ਅਗਰ ਜੇ ਤੁਸੀਂ ਇਹ ਮੰਗਾਂ ਨਾ ਲਾਗੂ ਕੀਤੀਆਂ, ਚੇਤਾਵਨੀ ਹੈ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਟ੍ਰੇਨਾਂ ਵੀ ਰੋਕੀਆਂ ਜਾਣਗੀਆਂ, ਰੋਡ ਵੀ ਰੋਕੇ ਜਾਣਗੇ। ਤਾਂ ਜਿਹੜੇ ਅਣਮਿੱਥੇ ਸਮੇਂ ਲਈ ਜਿਹੜੇ ਪ੍ਰੋਗਰਾਮ ਆਪਾਂ ਪਹਿਲਾਂ ਦਿੰਦੇ ਰਹੇ ਹਾਂ, ਭਾਰਤ ਬੰਦ, ਪੰਜਾਬ ਬੰਦ, ਇਹ ਸਾਰੇ ਐਕਸ਼ਨ ਹੋਣਗੇ। ਉਹ ਕਿਉਂ ਹੋਣਗੇ? ਹੁਣ ਤੱਕ ਡੱਲੇਵਾਲ ਸਾਹਿਬ ਨੂੰ ਜਿਹੜੇ ਲੋਕ ਮਿਲ ਕੇ ਗਏ ਨੇ, ਚਾਹੇ ਉਹ ਵਪਾਰ ਮੰਡਲ ਵਾਲੇ ਹੋਣ, ਚਾਹੇ ਜਿੰਨੇ ਜਿੰਨੇ ਵਰਗਾਂ ਦੀਆਂ ਜਥੇਬੰਦੀਆਂ ਉਹ ਹੋਣ, ਸਾਰੇ ਇਹੀ ਕਹਿ ਕੇ ਗਏ ਨੇ ਵੀ ਸਾਡੇ ਸਹਿਯੋਗ ਦੀ ਲੋੜ ਹੈ, ਦੱਸੋ, ਅਸੀਂ ਤੁਹਾਡੇ ਨਾਲ ਆ। ਅਸੀਂ ਡੱਲੇਵਾਲ ਸਾਹਿਬ ਦੇ ਜੋ ਐਕਸ਼ਨ ਲੈਤਾ, ਕੇਂਦਰ ਸਰਕਾਰ ਨੇ ਮਜਬੂਰ ਕੀਤਾ, ਉਹਦੇ ਨਾਲ ਹੈ। ਤਾਂ ਉਹਨਾਂ ਨੂੰ ਮੇਰੀ ਅਪੀਲ ਹੈ ਕੱਲ੍ਹ ਨੂੰ ਸਾਰੇ ਲੋਕਾਂ ਨੂੰ, ਜਿੰਨੀਆਂ ਵੀ ਸੰਸਥਾ, ਜਿੰਨੇ ਵੀ ਮਹਾਂਪੁਰਸ਼ ਇੱਥੇ ਆਏ ਨੇ, ਹਾਜ਼ਰੀ ਲਵਾ ਕੇ ਗਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ 12 ਤੋਂ 3 ਵਜੇ ਰੇਲ ਦੀਆਂ ਪਟੜੀਆਂ ਤੇ ਬੈਠ ਕੇ ਬਹੁਤ ਵੱਡਾ ਇੱਕ ਮੈਸੇਜ ਦੁਨੀਆ ਨੂੰ, ਖਾਸ ਕਰਕੇ ਭਾਰਤ ਦੇ ਲੋਕਾਂ ਨੂੰ ਪਤਾ ਲੱਗੇ ਕਿ ਡੱਲੇਵਾਲ ਸਾਹਿਬ ਦੀ ਹਮਾਇਤ ਤੇ ਪੰਜਾਬ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਪ੍ਰੋਗਰਾਮ ਦਿੱਤੇ ਆ, ਉਹਦੇ ਇਸੇ ਖਨੌਰੀ ਤੇ ਆਪਾਂ ਭੁੱਖ ਹੜਤਾਲ ਦਾ ਸੱਦਾ ਦਿੱਤਾ ਸੀ, ਕਿਸੇ ਨੇ ਵੀ ਚੁੱਲ੍ਹਾ ਨਹੀਂ ਚਲਾਇਆ। ਇੱਕ ਡੰਗ ਦੀ ਰੋਟੀ ਨਾ ਖਾਣ ਦੀ ਆਪਾਂ ਜਿਹੜੀ ਕਾਲ ਦਿੱਤੀ ਸੀ ਪੂਰੇ ਭਾਰਤ ਦੇ ਵਿੱਚ, ਸਮੇਤ ਬੱਚਿਆਂ ਤੇ ਸਾਡੀਆਂ ਭੈਣਾਂ ਮਾਵਾਂ ਚੁੱਲ੍ਹੇ ਤੇ ਤਵਾ ਮੂਧਾ ਮਾਰ ਕੇ ਪਾਸੇ ਆ ਕੇ ਬਹਿ ਗਏ ਸੀ ਵੀ ਅਸੀਂ ਰੋਟੀ ਨਹੀਂ ਪਕਾਵਾਂਗੇ, ਚੁੱਲ੍ਹੇ 'ਚ ਅੱਗ ਨਹੀਂ ਪਾਵਾਂਗੇ। ਤਾਂ ਇਵੇਂ ਜੇਕਰ ਕੱਲ੍ਹ ਨੂੰ ਜੇ ਪੂਰਾ ਮੁਕੰਮਲ ਕੋਈ ਸ਼ਹਿਰ, ਕੋਈ ਰੇਲਵੇ ਸਟੇਸ਼ਨ, ਦੋ ਦੋ ਪਿੰਡ, ਇੱਕ ਇੱਕ ਪਿੰਡ ਹੋ ਕੇ ਉਹਦੀ ਅਗਵਾਈ ਜਿਹੜੀਆਂ ਸਾਡੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਹੈ, ਕਲੱਬ ਹੈ, ਸੰਸਥਾ ਹੈ, ਜਿੱਥੇ ਸਾਡੀਆਂ ਇਕਾਈਆਂ ਉਹ ਵੀ ਕਰਨਗੀਆਂ, ਤਾਂ ਆਪ ਮੁਹਾਰੇ ਹੋ ਕੇ ਟ੍ਰੇਨ ਦੀ ਪਟੜੀ ਤੇ ਆ ਕੇ ਕੇਂਦਰ ਸਰਕਾਰ ਤੋਂ ਜਿਹੜੀ ਅੱਜ ਨਵੀਂ ਗੱਲ ਲੈ ਕੇ ਆਏ ਆ, ਆਪਾਂ ਕਹਿ ਰਹੇ ਹਾਂ ਕਿ MSP guarantee ਕਾਨੂੰਨ ਬਣੇ, ਸਵਾਮੀਨਾਥਨ ਦੀ ਰਿਪੋਰਟ ਆਵੇ। ਅੱਜ ਇੱਕ ਕੇਂਦਰ ਸਰਕਾਰ ਨੇ ਹੋਰ ਸ਼ੋਸ਼ਾ ਛੱਡਤਾ, ਉਹ ਕਮੇਟੀ ਬਣਾ ਕੇ ਸਟੇਟਾਂ ਨੂੰ ਡਰਾਫਟ ਬਣਾ ਕੇ ਭੇਜਤਾ ਕਿ ਖੇਤੀ ਨੀਤੀ ਤੁਸੀਂ ਆਹ ਹੈ ਜਿਹੜੀ ਇਹਨੂੰ ਲਾਗੂ ਕਰੋ। ਜਿਹੜੇ ਮਾੜੇ ਮੋਟੇ ਸਟੇਟਾਂ ਕੋਲੇ ਅਧਿਕਾਰ ਹੈਗੇ ਆ, ਉਹਨਾਂ ਨੂੰ ਵੀ ਖੋਹ ਕੇ ਕੇਂਦਰ ਆਪਦੇ ਹੱਥ 'ਚ ਲੈਣਾ ਚਾਹੁੰਦੀ ਹੈ। ਤਾਂ ਜੇ ਆਪਾਂ ਬੈਠੇ ਰਹੇ, ਆਪਾਂ ਨਾ ਸੋਚਿਆ, ਐਸ ਘੋਲ ਬਾਰੇ ਨਾ ਲੜੇ, ਤਾਂ ਭਰਾਵੋ ਆਪਾਂ ਇਹ ਕਹਿੰਦੇ ਰਹੇ ਹਾਂ ਕਿ ਜਾਂ ਤਾਂ ਸਰਕਾਰ ਨੂੰ ਪਿੱਛੇ ਧੱਕ ਦਿਆਂਗੇ ਜਾਂ ਫਿਰ ਸਰਕਾਰ ਸਾਨੂੰ ਪਿੱਛੇ ਧੱਕ ਦੂ। ਲੜਾਈ ਜ਼ਮੀਨ ਦੀ ਆ, ਜ਼ਮੀਨ ਤੇ ਅੱਖ ਆ ਉਹਨਾਂ ਦੀ। ਮੈਂ ਜ਼ਿਆਦਾ ਲੰਮਾ ਨਹੀਂ ਕਰਦਾ ਗੱਲ ਨੂੰ, ਕਿਉਂਕਿ ਆਪਾਂ ਵੇਖਿਆ ਕਰੋਨਾ ਦੇ ਸਮੇਂ ਦੇ ਵਿੱਚ ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਕਾਰਖਾਨੇ ਜਿਹੜੇ ਇਹਨਾਂ ਲੋਕਾਂ ਨੇ ਅਰਬਾਂ ਰੁਪਈਆ ਉਤੇ ਲਾਇਆ, ਤਾਂ ਜਿੰਦਾ ਲੱਗ ਗਿਆ ਸੀ ਉਹਨਾਂ ਨੂੰ। ਇੱਕ ਸਾਡੀ ਫੈਕਟਰੀ, ਇੱਕ ਸਾਡਾ ਕਾਰਖਾਨਾ ਸੀਗਾ ਜਿਹਦੇ ਵਿੱਚੋਂ ਅਸੀਂ ਸ਼ਹਿਰਾਂ ਦੇ ਵਿੱਚ ਲੰਗਰ ਵੀ ਪਹੁੰਚਾਉਂਦੇ ਰਹੇ ਹਾਂ, ਦੁੱਧ ਵੀ ਪਹੁੰਚਾਉਂਦੇ ਰਹੇ ਹਾਂ। ਜਦੋਂ ਉਹ ਕਾਰਖਾਨਾ ਨਹੀਂ ਬੰਦ ਹੋਇਆ ਤਾਂ ਫਿਰ ਐਡਾ ਮੂਰਖ ਨਹੀਂ ਹੁੰਦਾ ਵਪਾਰੀ ਜਿੱਥੋਂ ਉਹਨੂੰ ਪ੍ਰੋਫਿਟ ਨਾ ਹੋਵੇ। ਉਹਨੇ ਫਿਰ ਇਹ ਸੋਚਿਆ ਕਿ ਸਾਡੇ ਮੌਲਾਂ ਵਿੱਚ ਜਿਹੜੀਆਂ ਸਬਜ਼ੀਆਂ, ਸਾਡੇ ਮੌਲਾਂ 'ਚ ਜਿਹੜਾ ਅਸੀਂ ਆਟਾ ਵੇਚਣਾ, ਤਾਂ ਕਿਉਂ ਨਾ ਫਿਰ ਉਹ ਜ਼ਮੀਨ ਆਪਦੇ ਹੱਥ 'ਚ ਲੈ ਕੇ ਆਹ ਲੋਕਾਂ ਨੂੰ ਮਜ਼ਦੂਰ ਬਣਾ ਕੇ ਇਹਨਾਂ ਨੂੰ ਮੌਲਾਂ ਦੇ ਵਿੱਚੋਂ ਵੇਚੀਏ। ਉਹ ਸਮਾਂ ਫਿਰ ਜਦੋਂ ਆਊਗਾ ਆਪਾਂ ਉਦੋਂ ਸੋਚਾਂਗੇ, ਤਾਂ ਜਦੋਂ ਉਦੋਂ ਸੋਚੋਗੇ ਲੜਨ ਵਾਲਾ ਸਮਾਂ ਨਹੀਂ ਰਹਿਣਾ। ਕਿਉਂ ਨਹੀਂ ਰਹਿਣਾ? ਸਾਡੇ ਚੋਂ ਅੱਜ ਵੀ ਜਿਹੜੇ ਮਜ਼ਦੂਰ ਭਰਾ ਨੇ ਸਾਡੇ ਨਾਲੋਂ ਜ਼ਿਆਦਾ ਤੰਗ ਨੇ, ਪਰ ਉਹਨਾਂ ਦੀ ਮਜਬੂਰੀ ਹੈ। ਜਿਵੇਂ ਆਪਾਂ ਇੱਥੇ ਲਗਾਤਾਰ 10 ਮਹੀਨਿਆਂ ਦੇ ਬੈਠੇ ਆ, ਮਜ਼ਦੂਰ ਲਗਾਤਾਰ ਆਪਦਾ ਘਰ ਛੱਡ ਕੇ ਨਹੀਂ ਬੈਠ ਸਕਦਾ। ਉਹਨੂੰ ਦੁੱਧ ਵੀ ਲਿਆਉਣਾ ਹੈ, ਗੈਸ ਵੀ ਭਰਾਉਣਾ ਹੈ, ਬੱਚੇ ਵੀ ਪੜ੍ਹਾਈ ਕਰਨੀ ਹੈ, ਉਹਨੇ ਜਿਹੜਾ ਚੁੱਲ੍ਹਾ ਚਲਾਉਣਾ ਹੈ, ਉਹਨੂੰ ਰੋਜ਼ ਦੀ ਕੰਮ ਕਰਨਾ ਹੀ ਪੈਣਾ ਹੈ। ਤਾਂ ਸਾਡੀ ਜਿਹੜਾ ਉਹ ਜ਼ਮੀਨ ਹੈ ਉਹਦੇ ਲਗਾਤਾਰ ਆਪਣਾ 6 ਮਹੀਨਿਆਂ ਤੋਂ ਜਿਹੜਾ ਨਫਾ ਨੁਕਸਾਨ ਦਿਸਦਾ। ਤਾਂ ਇਸ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜੇ ਬੈਠੇ ਰਹੇ ਫਿਰ ਲੜਨ ਵਾਲਾ ਸਮਾਂ ਨਹੀਂ ਰਹਿਣਾ। ਅੱਜ ਉਹ ਲੋਕ ਨੇ, ਭਾਵੇਂ ਇਹਨਾਂ ਦੀ ਸ਼ਨਾਖਤ ਕਰ ਲਓ ਜਾਂ ਲੰਮੇ ਇਤਿਹਾਸ ਦੇ ਵਿੱਚ ਤੁਸੀਂ ਪਿੱਛੇ ਵੇਖ ਲਓ, ਨਾ ਅਮੀਰ ਲੜਿਆ ਨਾ ਮਜ਼ਦੂਰ ਲੜਿਆ, ਦਰਮਿਆਨੇ ਲੋਕ ਲੜਦੇ ਆ।
ਦਰਮਿਆਨੇ ਲੋਕ ਹਮੇਸ਼ਾ ਜਿੰਨੀਆਂ ਮੂਵਮੈਂਟਾਂ ਚੱਲੀਆਂ ਨੇ ਉਹਦੇ ਵਿੱਚ ਮੂਹਰੇ ਹੋ ਕੇ ਲੜੇ ਨੇ। ਤਾਂ ਅੱਜ ਵੀ ਆਹ ਜਿਹੜੀਆਂ ਅਸੀਂ ਰੋਡਾਂ ਤੇ ਸਾਡੀਆਂ ਭੈਣਾਂ ਪਈਆਂ ਨੇ, 80 80 70 70 ਸਾਲਾਂ ਦੀਆਂ, ਸਾਡੇ ਬਜ਼ੁਰਗ ਬੈਠੇ ਨੇ, ਤਾਂ ਇਹ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲੇ ਇਹਨਾਂ ਨਾਲ ਨਹੀਂ ਹੋਣੇ, ਇਹ ਘਰ ਘਰ ਦੇ ਹੋਣੇ ਆ। ਅੱਜ ਸਮਾਂ ਡੱਲੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਹੈ, ਉਹ ਆ ਸਾਰਾ ਕੁਝ ਭਾਫ ਕੇ, ਸਾਰਾ ਕੁਝ ਸੋਚ ਕੇ ਕਿ ਜਿਹੜੇ ਆਉਣ ਵਾਲੇ ਦਿਨ ਹੈ ਉਹ ਚੰਗੇ ਨਹੀਂ, ਤਾਂ ਇਸੇ ਕਰਕੇ ਸਰਕਾਰ ਦੀਆਂ ਨੀਤੀਆਂ ਨੂੰ ਵਾਪਸ ਮੋੜ ਦਿੰਨੇ ਆ, ਤਾਂ ਪਿੱਛੇ ਹਟ ਜਾਣਾ, ਅਸੀਂ ਲੰਮੇ ਸਮੇਂ ਦੇ ਆਪਦੀ ਜਿਹੜੀ ਜ਼ਮੀਨ ਬਚਾ ਲਾਂਗੇ। ਨਹੀਂ ਭਰਾਵੋ, ਜਿਹੜੀ ਜ਼ਮੀਨ ਖੋਹ ਲੈਣੀ ਹੈ ਤੇ ਸਾਨੂੰ ਰੋਣ ਵੀ ਨਹੀਂ ਦੇਣਾ ਤੇ ਕੁੱਟਣਾ ਵੀ ਹੈ। ਤੇ ਕੱਲ ਨੂੰ ਮੈਂ ਫੇਰ ਅਪੀਲ ਕਰਦਾ ਪੂਰੇ ਪੰਜਾਬ ਵਾਸੀਆਂ ਨੂੰ, ਕੋਈ ਵੀ ਰੇਲਵੇ ਦੀ ਪਟੜੀ ਖਾਲੀ ਨਹੀਂ ਰਹਿਣੀ ਚਾਹੀਦੀ, ਕੋਈ ਸਟੇਸ਼ਨ ਨਹੀਂ ਖਾਲੀ ਹੋਣਾ ਚਾਹੀਦਾ। ਪਿੰਡਾਂ ਦੇ ਵਿੱਚੋਂ ਅਨਾਊਂਸਮੈਂਟ ਕਰਕੇ ਗੁਰੂ ਘਰਾਂ ਦੇ ਵਿੱਚੋਂ 11 ਵਜੇ ਤੁਰ ਕੇ 12 ਵਜੇ ਨੂੰ ਆਪਾਂ ਜਿਹੜਾ ਸ਼ੁਰੂਆਤ ਕਰਕੇ 3 ਵਜੇ ਤੱਕ ਜਿਹੜਾ ਜਾਮ ਲਾਉਣਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।